ਬੰਦ ਕਰ ਦਾਂਗੇ। ਕੱਲ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਜੌਲਾ ਪਿੰਡ 'ਚ ਚਿੱਟਾ ਵੇਚਦਾ ਲੋਕਾਂ ਨੇ ਫੜ ਲਿਆ, ਪਰਚਾ ਦਰਜ ਹੋਇਆ, ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ। ਬਲਾਕ ਪ੍ਰਧਾਨ ਆ, ਭਗਵੰਤ ਮਾਨ ਜੀ ਦੇ ਸਾਈਨ ਹੋਏ ਵੇ ਆ, ਜਿਹੜਾ ਲੈਟਰ ਉਹਨੂੰ ਦੇ ਆ। ਔਰ ਬੀਬੀਆਂ ਸਾਡੀਆਂ ਭੈਣਾਂ ਹਜ਼ਾਰ ਰੁਪਏ ਅੱਜ ਤੱਕ ਵੇਟ ਕਰਦੀਆਂ ਹੈਗੀਆਂ। ਜਿਹੜੀਆਂ ਗੱਲਾਂ ਇਹ ਕਰਕੇ ਆਏ ਤੇ ਵੀ ਸ਼ਗਨ ਸਕੀਮ ਇਕੱਤੀ ਹਜ਼ਾਰ ਦੇ ਦਾਂਗੇ, ਮੁਲਾਜ਼ਮ ਸਾਰੇ ਹੀ ਨੌਜਵਾਨਾਂ ਨੂੰ ਭਰਤੀ ਕਰ ਦਾਂਗੇ, ਕਰਪਸ਼ਨ ਬੰਦ ਕਰ ਦਾਂਗੇ, ਅੱਜ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬੀਜਣ ਦੀਆਂ ਗੱਲਾਂ ਕਰ ਰਹੇ, ਕਿਉਂਕਿ ਐਮਐਸਪੀ ਦੂਸਰੀਆਂ ਫਸਲਾਂ ਤੇ ਮਿਲਦੇ ਨਹੀਂ। ਜੇ ਆਪਾਂ ਮੱਕੀ ਬੀਜਦੇ ਹਾਂ, ਦਾਲਾਂ ਬੀਜਦੇ ਹਾਂ, ਸਬਜ਼ੀਆਂ ਬੀਜਦੇ ਹਾਂ, ਕਈ ਵਾਰੀ ਤਾਂ ਗਾਜਰ ਸਾਡੀ ਵਿਕ ਜਾਂਦੀ ਆ ਪੰਦਰਾਂ ਰੁਪਏ ਕਿਲੋ, ਕਈ ਵਾਰੀ ਬੋਰੀ ਦੇ ਭਾਅ ਵੀ ਨਹੀਂ ਵਿਕਦੀ, ਪੰਜ ਰੁਪਏ ਕਿਲੋ ਵੀ ਨਹੀਂ ਵਿਕਦੀ। ਟਮਾਟਰ ਦਾ ਇਹੀ ਹਾਲ ਆ, ਦਾਲਾਂ ਦਾ ਇਹੀ ਹਾਲ ਆ। ਸੋ ਅੱਜ ਕਿਸਾਨ ਬਾਰਡਰਾਂ ਤੇ ਬੈਠੇ ਆ, ਇਸੇ ਕਰਕੇ ਬੈਠੇ ਆ ਕਿ ਤੁਸੀਂ ਬਦਲਵੀਆਂ ਫਸਲਾਂ ਫਸਲਾਂ ਤੇ ਚੌਦਾਂ ਤੇ ਐਮਐਸਪੀ ਦਿਓ ਤਾਂ ਕਿ ਆਪਾਂ ਦੂਸਰੀਆਂ ਫਸਲਾਂ ਵੀ ਬੀਜੀਏ। ਉਹਦੇ ਨਾਲ ਪੰਜਾਬ ਦਾ ਪਾਣੀ ਵੀ ਬਚ ਜਾਣਾ ਤੇ ਪੰਜਾਬ ਦੀ ਕਿਸਾਨੀ ਵੀ ਬਚ ਜਾਂਦੀ ਆ। ਪਰ ਪਤਾ ਨਹੀਂ ਕਿਆ ਬੇੜਾ ਗਰਕ ਹੋਇਆ ਹੈ ਜਾਂ ਕੇਂਦਰ ਦੀਆਂ ਸਰਕਾਰਾਂ ਸਾਡੇ ਗਲ ਹੀ ਪੈਂਦੀ ਰਹੀਆਂ। ਪਹਿਲਾਂ ਕਾਂਗਰਸ ਤੋਂ ਤਾਂ ਸਾਨੂੰ ਕੋਈ ਉਮੀਦ ਹੈ ਨਹੀਂ ਸੀ, ਬੀਜੇਪੀ ਤੋਂ ਸੀਗੀ, ਇਹ ਵੀ ਪਿੱਠ ਮੋੜ ਗਈ ਤੁਹਾਡੇ ਸਾਹਮਣੇ ਹੀ ਹੈ।